ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਤੇ ਅੱਜ ਆਪਾਂ ਚੱਲਦੇ ਹਾਂ ਜੀ ਪਿੰਡੋਂ ਅੰਮ੍ਰਿਤਸਰ ਦਰਬਾਰ ਸਾਹਿਬ, ਤੇ ਆਪਾਂ ਚੱਲਾਂਗੇ ਪੈਦਲ, ਪੈਦਲ ਯਾਤਰਾ ਕਰਾਂਗੇ ਆਪਾਂ। ਤੇ ਆਪਣਾ ਸਫ਼ਰ ਹੈਗਾ ਦੋ ਸੌ ਤੀਹ ਚਾਲੀ ਕਿਲੋਮੀਟਰ ਦੇ ਕਰੀਬ ਆ। ਤੀਹ ਤੇ ਚਾਲੀ ਦੇ ਵਿੱਚ ਜੇ ਆਪਾਂ ਕੋਈ ਸ਼ਾਰਟਕਟ ਲੈ ਲਿਆ ਤਾਂ ਦਸ ਕਿਲੋਮੀਟਰ ਆਪਾਂ ਨੂੰ ਨੇੜੇ ਪੈ ਜਾਣਾ। ਤੇ ਆਹ ਆਪਣੀ ਕਿੱਟ ਆ, ਬਸ ਆਪਣੇ ਕੋਲ ਇਸ ਵਾਰ ਇੱਕ ਕਿੱਟ ਆ ਸਮਾਨ ਦੀ ਹਨਾ, ਤੇ ਹੋਰ ਆਪਾਂ ਕੁਝ ਨਹੀਂ ਲੈ ਕੇ ਗਏ, ਰੈਡੀ ਹੋ ਗਏ। ਤੇ ਆਪਾਂ ਇਸ ਵਾਰ ਟੂਰ 'ਚ ਦੋ ਜਾਣੇ ਆ, ਇੱਕ ਮੇਰੇ ਨਾਲ ਬਲਜਿੰਦਰ ਜਾਊਗਾ, ਇੱਕ ਮੈਂ। ਦੇਖਦੇ ਆ ਦਿਨ 'ਚ ਆਪਾਂ ਕਿੰਨਾ ਸਫ਼ਰ ਕਰਦੇ ਆ ਤੇ ਆਪਣਾ ਤੁਰ ਕੇ ਜਾਣ 'ਚ ਕੀ ਖਰਚਾ ਆਉਂਦਾ। ਪਹਿਲਾਂ ਆਪਾਂ ਸਾਈਕਲ ਤੇ ਗਏ ਸੀ ਤੇ ਸਾਈਕਲ ਤੋਂ ਹੁਣ ਆਪਾਂ ਤੁਰ ਕੇ ਦੇਖਦੇ ਆ। ਇਹ ਟੂਰ ਆਪਾਂ ਤੁਰ ਕੇ ਕਰਾਂਗੇ। ਇਸ ਤੋਂ ਬਾਅਦ ਤੁਹਾਨੂੰ ਦੱਸਾਂਗੇ ਪੂਰੇ ਟੂਰ ਦਾ ਕਿੰਨਾ ਖਰਚਾ ਹੋਇਆ। ਤੇ ਆਪਾਂ ਜਿਹੜਾ ਹਜੂਰ ਸਾਹਿਬ ਦਾ ਟੂਰ ਕਰਕੇ ਆਏ ਸੀ, ਉਹਦਾ ਤੁਹਾਨੂੰ ਇੱਕ ਸ਼ਾਰਟਸ ਬਣਾ ਕੇ ਦੱਸ ਹੀ ਦਿੱਤਾ ਸੀ ਵੀ ਆਪਣਾ ਕਿੰਨਾ ਖਰਚਾ ਆਇਆ ਸੀਗਾ। ਤੇ ਹੁਣ ਆਪਾਂ ਹਰਿਮੰਦਰ ਸਾਹਿਬ, ਸ਼੍ਰੀ ਦਰਬਾਰ ਸਾਹਿਬ ਤੇ ਅੰਮ੍ਰਿਤਸਰ ਦਾ ਟੂਰ ਲਾ ਰਹੇ ਆ ਤੇ ਦੱਸਦੇ ਆ ਤੁਹਾਨੂੰ ਕਿੰਨਾ ਖਰਚਾ ਆਉਣਾ। ਚੱਲਦੇ ਆਪਾਂ ਘਰੋਂ। ਸਵੇਰ ਦਾ ਟਾਈਮ ਆ ਜੀ, ਸਾਢੇ ਪੰਜ ਵੱਜ ਗਿਆ ਤੇ ਆਪਾਂ ਘਰੋਂ ਤੁਰ ਪਏ ਆ। ਤੇ ਬਲਜਿੰਦਰ ਕੇ ਘਰੇ ਚੱਲਦੇ ਆ ਕਿਰਾ, ਬਸ ਥੋੜੀ ਕੁ ਦੂਰੀ ਆ। ਸਵੇਰ ਦਾ ਟਾਈਮ ਹੋ ਗਿਆ, ਤੁਹਾਨੂੰ ਮੂੰਹ ਵੀ ਨਹੀਂ ਦਿੰਦਾ ਹੋਣਾ, ਸਾਢੇ ਪੰਜ ਦਾ ਹਨੇਰਾ ਹੈਗਾ ਹਜੇ। ਪਹੁੰਚ ਗਿਆ ਪਿੰਡ 'ਚ ਆਪਣੇ ਪੁਰਾਣੇ ਘਰ ਕੋਲ। ਇਹ ਆਪਣੇ ਚਾਚੇ ਕੇ ਘਰ ਆ ਗਏ। ਇੱਥੇ ਹੁੰਦਾ ਸੀ ਆਪਣਾ ਪੁਰਾਣਾ ਘਰ। ਆ ਬਾੜੀ ਆ ਗਈ। ਛੋਟੇ ਹੁੰਦੇ ਇੱਥੇ ਹੀ ਖੇਡੇ ਪਲੇ ਆ, ਆ ਗਲੀ 'ਚ। ਆ ਇੱਥੇ ਘਰ ਹੁੰਦਾ ਸੀ ਆਪਣਾ ਪੁਰਾਣਾ। ਇਹ ਆਪਣਾ ਚਾਚੇ ਕੇ ਨੂੰ ਦੇਤਾ ਸੀ। ਇਹ ਆਪਣੇ ਚਾਚੇ ਦਾ ਘਰ ਆ ਗਿਆ। ਆਪਾਂ ਆ ਗਏ ਜੀ ਬਲਜਿੰਦਰ ਕੇ ਘਰੇ ਤੇ ਮੁੰਡਾ ਰੈਡੀ ਆ, ਬੈਗ ਬੂਗ ਜਮਾ ਦੂਜੇ ਰੇਨਕੋਟ ਵਾਲੇ ਜਿਹੜੇ ਲਿਫਾਫੇ ਨੇ ਕਿੱਟਾਂ ਦੇ, ਉਹ ਪੈਕ ਕਰੀ ਜਾਂਦਾ ਕਿੱਟਾਂ ਦੇ ਰੇਨਕੋਟ। ਤੇ ਗੁਰਬਾਣੀ ਚੱਲ ਰਹੀ ਆ ਲਾਈਵ। ਰੈਡੀ ਆ ਮੁੰਡਿਆ? ਠੀਕ ਆ, ਆਪਾਂ ਵੀ ਰੈਡੀ ਆ।
ਦਿਖਾਇਆ ਗੁਰ ਪ੍ਰਸਾਦੀ ਬੁਝਿਆ ਤਾ ਚਲਤ ਹੋਆ ਚਲਤ ਨਦਰੀ ਆਇਆ।
ਪਹੁੰਚ ਗਏ ਜੀ ਗੁਰਦੁਆਰਾ ਸਾਹਿਬ। ਤੇ ਗੁਰਦੁਆਰਾ ਸਾਹਿਬ ਮੂਹਰੋਂ ਚੱਲਦੇ ਆ ਹੁਣ ਆਪਾਂ ਮੱਥਾ ਟੇਕ ਕੇ। ਸਾਢੇ ਪੰਜ ਤੁਰੇ ਸੀ ਜੀ, ਸਵਾ ਛੇ ਹੋ ਗਏ ਤੇ ਆਪਾਂ ਖੋਖਰ ਕਲਾਂ ਪਹੁੰਚ ਗਏ, ਦੂਸਰੇ ਪਿੰਡ 'ਚ, ਆਪਣਾ ਪਿੰਡ ਕ੍ਰਾਸ ਕਰਕੇ। ਤੇ ਅੱਜ ਦਾ ਸਫ਼ਰ ਬਹੁਤ ਘੈਂਟ ਹੋਣ ਵਾਲਾ ਆਪਣਾ। ਹਜੇ ਦਿਨ ਚੜ੍ਹਿਆ ਨਹੀਂ, ਤੁਸੀਂ ਦੇਖੋ ਨਾ ਲਾਈਟਾਂ ਚੱਲ ਰਹੀਆਂ ਘਰੋਂ ਘਰੀ।
ਆਪਾਂ ਪਹੁੰਚ ਗਏ ਜੀ ਬਾਬੇ ਸਿੱਧ ਤੇ। ਇੱਥੋਂ ਮੱਥਾ ਟੇਕ ਕੇ ਚੱਲਦੇ ਆ ਅੱਗੇ ਪ੍ਰਣਾਮ ਕਰਕੇ। ਸਫ਼ਰ ਦੀ ਸਟਾਰਟਿੰਗ ਦੇਖੋ ਆਪਣੀ ਇੱਧਰੋਂ, ਆ ਨਾਲ ਸੂਆ ਜਾਂਦਾ ਤੇ ਆਹ ਰਾਹ ਤੇ ਜਾਣਾ ਆਪਾਂ। ਕਿੰਨੇ ਕਿਲੋਮੀਟਰ ਹੋਊਗਾ ਇਹ ਰਾਹ ਆਪਣਾ?
ਇਹ ਹੋਊਗਾ ਪੰਦਰਾਂ ਤੋਂ ਵੀਹ ਕਿਲੋ ਦੇ ਵਿੱਚ ਵਿੱਚ।
ਪੰਦਰਾਂ ਤੋਂ ਵੀਹ ਕਿਲੋਮੀਟਰ ਦੇ ਵਿੱਚ ਵਿੱਚ ਸਫ਼ਰ ਹੋਊਗਾ ਆਪਣਾ। ਸੂਏ ਦੇ ਨਾਲ ਨਾਲ ਸੂਏ ਦੀ ਪਟੜੀ ਪਟੜੀ ਜਾਵਾਂਗੇ। ਵਧੀਆ ਰਾਹ ਗਾ ਇਹ, ਸਾਫ਼ ਆ, ਕੋਈ ਵਿੱਚ ਟ੍ਰੈਫਿਕ ਨਹੀਂ। ਦਿਨ ਚੜ੍ਹ ਰਿਹਾ ਜੀ ਤੇ ਰਸਤੇ ਦੇਖੋ ਤੁਸੀਂ ਸਕੂਨ ਦੇ, ਕੋਈ ਪੀ ਪਾ ਨਹੀਂ, ਕੱਲੀ ਡੰਡੀ ਬਣੀ ਹੋਈ ਆ ਨਾਲ ਦੀ ਸੂਏ ਦੇ ਤੁਰ ਕੇ ਜਾਣ ਨੂੰ। ਇਹ ਨੇ ਯਾਤਰਾ ਦਾ ਸਕੂਨ। ਪਿੱਛੋਂ ਵੀ ਰਸਤਾ ਹੈ ਜਿੱਥੋਂ ਲੰਘ ਕੇ ਆਏ ਆ। ਇੱਧਰ ਆਪਣੇ ਨਾਲ ਦਾ ਜਾਂਦਾ ਕਿੱਟ ਪਾਈ ਸੇਵੀਂ ਆਪਾਂ ਲਿਆਂਦੀ ਆ, ਆਪਣਾ ਸਪੀਕਰ ਲਾਵਾਂਗੇ ਸੰਗੀਤ ਇਹਦੇ ਵੀ। ਕਿਉਂ ਬਲਜਿੰਦਰ, ਸਕੂਨ ਆ ਰਿਹਾ?
ਬਹੁਤ ਬਾਈ।
ਦੇਖੋ ਜੀ, ਝਾਲਾਂ ਕੋਲੇ ਪਹੁੰਚ ਗਏ। ਸੂਰਜ ਦੇਵਤਾ ਚੜ੍ਹ ਰਿਹਾ ਤੇ ਸਵੇਰ ਦਾ ਟਾਈਮ ਆ, ਬਹੁਤ ਸੋਹਣਾ ਮੌਸਮ ਆ, ਸਵਾਦ ਆ ਰਿਹਾ। ਨਾ ਕੋਈ ਪੀ ਨਾ ਪਾ, ਸੂਏ ਦੀ ਕੰਨੀ ਕੰਨੀ ਜਾ ਰਹੇ ਆ। ਹੁਣ ਤਾਂ ਆਪਾਂ ਜਮਾਂ ਫਕੀਰੀ ਤੇ ਹੋ ਗਏ ਬਾਬੇ ਦੀਆਂ ਰਾਹਾਂ ਤੇ। ਬਾਬੇ ਦਾ ਆਪਾਂ ਚਰਨਾਂ ਦੀ ਧੂੜ ਵਰਕੇ ਵੀ ਨਹੀਂ। ਪਰ ਮੌਸਮ ਦੇਖੋ ਯਾਰ, ਬਹੁਤ ਹਸੀਨ ਆ ਸਵੇਰ। ਸਵਾ ਸੱਤ ਹੋ ਗਏ ਜੀ ਤੇ ਸਫ਼ਰ ਆਪਾਂ ਪੰਦਰਾਂ ਕਿਲੋਮੀਟਰ ਵਾਂਗੂ ਕਰ ਲਿਆ ਹੋਣਾ, ਦਸ ਕਿਲੋਮੀਟਰ ਵਾਂਗੂ।
ਹਾਂ, ਭੈਣੀ ਟੱਪ ਗਏ।
ਹਾਂ, ਭੈਣੀ ਟੱਪ ਗਏ ਆਪਾਂ, ਠੂਠਿਆਂ ਵਾਲੀ ਪਹੁੰਚ ਗਏ। ਇੱਧਰ ਆ ਠੂਠਿਆਂ ਵਾਲੀ ਪਿੰਡ ਆ ਗਿਆ। ਸੂਏ ਦੇ ਨਾਲ ਨਾਲ ਜਾ ਰਹੇ ਆ, ਧਾਮਕੋਟ ਜਾ ਕੇ ਨਿਕਲਾਂਗੇ ਆਪਾਂ ਇੱਥੋਂ। ਦੇਖੋ ਯਾਰ, ਮਿਰਚਾਂ ਲਾਈਆਂ ਹੋਈਆਂ ਨੇ ਭੈਣੀ ਦੇ ਲੋਕਾਂ ਨੇ ਇੱਧਰ, ਠੂਠਿਆਂ ਵਾਲੀ ਦਿਆਂ ਨੇ। ਇਹ ਜਿਹੜੇ ਸੂਏ ਦੇ ਨਾਲ ਵਾਹਣ ਨੇ, ਬਹੁਤ ਸੋਹਣੇ ਵਾਹਣ ਨੇ, ਵਧੀਆ ਨੇ, ਪੂਰੀ ਮਿੱਟੀ ਵਧੀਆ, ਇੱਥੇ ਪਾਣੀ ਵੀ ਚੰਗਾ ਗਾ ਸਾਰਾ। ਦੂਰ ਦੂਰ ਤੱਕ ਦੇਖੋ ਤੁਹਾਨੂੰ ਮਿਰਚਾਂ ਲੱਗੀਆਂ ਨਜ਼ਰ ਆਉਣਗੀਆਂ। ਧਾਮਕੋਟ ਪਹੁੰਚਣ ਵਾਲੇ ਜੀ ਆਪਾਂ ਤੇ ਰਸਤੇ 'ਚ ਕਿਸੇ ਸੰਤਰੇ ਲੱਗੇ ਪਏ ਸੀ, ਸੰਤਰੇ ਤੋੜ ਕੇ ਹੁਣ ਸੰਤਰੇ ਖਾਂਦੇ ਜਾਂਦੇ ਆ। ਆਪਾਂ ਪਹੁੰਚ ਗਏ ਜੀ ਧਾਮਕੋਟ।
ਇੱਥੇ ਬੋਰਡ ਥੱਲੇ ਖੜੇ ਆ ਜੀ ਤੇ ਆਹ ਪਈਆਂ ਆਪਣੇ ਬੈਗ ਤੇ ਸੂਏ ਚੋਂ ਪਾਣੀ ਭਰਦਾ ਮੁੰਡਾ। ਚਾਹ ਬਣਾਉਣੇ ਆ, ਚਾਹ ਬਣਾ ਕੇ ਪੀਨੇ ਆ, ਨਾਲੇ ਰੈਸਟ ਕਰਦੇ ਆ। ਇਧਰੋਂ ਆਏ ਆ ਆਪਾਂ। ਚਾਹ ਬਣ ਰਹੀ ਹੈ ਜੀ ਤੇ ਰੱਲੇ ਕੋਲੇ ਬੈਠੇ ਆ ਸੂਏ ਦੇ ਕਿਨਾਰੇ ਤੇ। ਇੱਧਰ ਖੇਤਾਂ ਦਾ ਆਨੰਦ ਲੈ ਰਹੇ ਆ। ਆਪਣੇ ਕੋਲ ਸੁੱਕਾ ਦੁੱਧ ਹੈਗਾ ਸੀ, ਉਹ ਤਿਆਰ ਕਰ ਲਿਆ ਆਪਾਂ ਨੇ। ਡੌਗਸ ਫਿਰਦੇ ਆਪਣੇ ਕੋਲ, ਦੇਖ ਰਹੇ ਨੇ ਵੀ ਕੀ ਕਰ ਰਹੇ ਨੇ, ਵੀ ਸਾਡੇ ਏਰੀਆ 'ਚ ਕਿੱਧਰ ਆ ਗਏ ਇਹ। ਆ ਪੀ ਕੇ ਆਪਾਂ ਤੁਰ ਲਏ ਜੀ ਤੇ ਹੁਣ ਸਫ਼ਰ ਨਿਬੇੜਦੇ ਆ। ਤਾਮਕੋਟ ਟੱਪ ਕੇ ਰੱਲੇ ਨਹਿਰ ਦੇ ਕੋਲੇ ਆ। ਦੇਖਦੇ ਆ ਰੱਲੇ ਕਿੰਨੇ ਵਜੇ ਨੂੰ ਪਹੁੰਚਾਂਗੇ। ਤੇ ਅੱਜ ਆਪਾਂ ਟਾਰਗੇਟ ਰੱਖਿਆ ਹੈਗਾ ਤਾਜੋ ਗੁਰਦੁਆਰਾ ਸਾਹਿਬ ਦਾ, ਉੱਥੇ ਜਾਵਾਂਗੇ, ਬਾਬਾ ਪੰਜਾਬ ਸਿੰਘ ਤਾਜੋ ਕੇ।
ਬਾਬਾ ਪੰਜਾਬ ਸਿੰਘ।
ਦੇਖਦੇ ਆ ਕਿੰਨੇ ਵਜੇ ਨੂੰ ਪਹੁੰਚ ਜਾਂਗੇ, ਅੱਜ ਸ਼ਾਮ ਤੱਕ ਪਹੁੰਚ ਹੀ ਜਾਣਾ। ਦੁਨੀਆ ਤੋਂ ਬਹੁਤ ਦੂਰ ਤੁਰੇ ਫਿਰਦੇ ਆ। ਰਸਤਾ ਦੇਖੋ ਆਪਣਾ, ਕੱਚਾ ਰਸਤਾ ਹੈਗਾ, ਛੋਟੀਆਂ ਛੋਟੀਆਂ ਡੰਡੀਆਂ ਨੇਗੀਆਂ, ਸੂਏ ਦੇ ਨਾਲ ਦੀ ਜਾਂਦੀਆਂ। ਤੇ ਇਹ ਰਸਤਾ ਥੋੜਾ ਜਿਹਾ ਆਪਾਂ ਨੂੰ ਸਹੀ ਸੀਗਾ, ਇੱਕ ਤਾਂ ਟ੍ਰੈਫਿਕ ਨਹੀਂ ਹਨਾ, ਜਿੰਨਾ ਕੁ ਸੋਚਿਆ ਵੀ ਬਿਨਾਂ ਟ੍ਰੈਫਿਕ ਤੋਂ ਨਿਕਲਦਾ ਉਨਾ ਕੁ ਕੱਢੀਏ। ਤੇ ਬਾਕੀ ਨਾਲ ਸੂਆ ਜਾਂਦਾ, ਛਾਂ ਗਈ, ਤੇ ਇਹਨਾਂ ਚੀਜ਼ਾਂ ਕਰਕੇ ਵਧੀਆ ਲੱਗਦਾ ਇਹ ਰਾਹ। ਸੁੰਨਾ ਰਾਹ ਗਾ, ਕੋਈ ਹੈ ਹੈ ਨਹੀਂ, ਖੈ ਖੈ ਨਹੀਂ ਕਿਸੇ ਦੀ। ਆਪਾਂ ਪਹੁੰਚ ਗਏ ਜੀ ਰੱਲੇ ਨਹਿਰ ਤੇ ਆ ਗਏ ਹੁਣ ਆਪਾਂ ਸੂਏ ਤੋਂ। ਉਹ ਸਾਹਮਣੇ ਰੋਡ ਆ ਗਿਆ, ਰੋਡ ਤੇ ਚੜ ਜਾਂਗੇ ਹੁਣ ਆਪਾਂ। ਇੱਥੋਂ ਤੱਕ ਦਾ ਸਫ਼ਰ ਸੀ ਆਪਣਾ ਸੂਏ ਦੀ ਪਟੜੀ ਪਟੜੀ, ਤੇ ਹੁਣ ਰੋਡ ਤੇ ਚੜ ਜਾਂਗੇ, ਹੁਣ ਸਿੱਧਾ ਰੋਡ ਰੋਡ ਜਾਵਾਂਗੇ।
ਉਹ ਰੋਡ ਰੋਡ
ਕਿਉਂ ਬਲਜਿੰਦਰ, ਸਰੀਰ ਸੈੱਟ ਹੈ?
ਠੀਕ ਹੈ। ਹੂੰ ਹਾਂ ਓਏ।
ਹਾਂ। ਬੈਠੇ ਜੀ ਰਸਤੇ 'ਚ ਤੇ ਰੈਸਟ ਕਰ ਰਹੇ ਆ ਥੋੜਾ ਕੁ ਟਾਈਮ, ਦਮ ਲੈ ਕੇ ਫਿਰ ਤੁਰਦੇ ਆ। ਸਵਾ ਦਸ ਦਾ ਟਾਈਮ ਹੋਇਆਗਾ ਤੇ ਆਪਣਾ ਸਫ਼ਰ ਅਠਾਰਾਂ ਕਿਲੋਮੀਟਰ ਰਹਿ ਗਿਆ ਇੱਥੋਂ ਰੱਲੇ ਤੋਂ। ਇੱਧਰ ਬੈਠਾ ਆਪਣੇ ਨਾਲ ਦਾ। ਪੌਣੇ ਗਿਆਰਾਂ ਟਾਈਮ ਹੋ ਗਿਆ ਜੀ, ਰੋਡ ਤੇ ਜਾ ਰਹੇ ਆ। ਪਹਿਲਾਂ ਮਿੱਟੀ 'ਚ ਥੋੜਾ ਜਿਹਾ ਪੈਰ ਇੱਧਰ ਉੱਧਰ ਹੋ ਜਾਂਦੇ, ਪਰ ਮਿੱਟੀ 'ਚ ਤੁਰਨਾ ਥੋੜਾ ਸੌਖਾ ਹੈਗਾ, ਪੈਰ ਨਹੀਂ ਦੁਖਦੇਗੇ। ਤੇ ਇੱਥੇ ਬਸ ਆਏ ਆ ਰੋਡ ਤੇ, ਇਹ ਸੌਖਾ ਵੀ ਰੋਡ ਸਾਫ਼ ਆ, ਤੁਰਨ 'ਚ ਵੈਸੇ ਨਹੀਂ ਕੋਈ ਦਿੱਕਤ ਹੁੰਦੀ। ਵੈਸੇ ਤਾਂ ਬੂਟ ਪਾਏ ਹੋਏ, ਬੂਟਾਂ ਨਾਲ ਤਾਂ ਨਹੀਂ ਇੱਥੇ ਕੋਈ ਦਿੱਕਤ ਹੁੰਦੀ। ਜਿਵੇਂ ਚੱਪਲਾਂ 'ਚ ਤੁਰਦੇ ਆ, ਚੱਪਲਾਂ 'ਚ ਦਿੱਕਤ ਹੁੰਦੀ ਆ ਰੋਡ ਤੇ।
ਇੱਥੇ ਬੈਠੇ ਸੀ ਡੇਰੇ 'ਚ ਤੇ ਪ੍ਰਸ਼ਾਦਾ ਛਕਿਆ। ਇੱਥੇ ਬਾਬਾ ਜੀ ਨੇ ਸਾਨੂੰ ਪ੍ਰਸ਼ਾਦਾ ਛਕਾਤਾ ਤੇ ਚਾਹ ਪਿਆਤੀ। ਤੇ ਇਹ ਜੋਗਾ ਟੱਪਣ ਸਾਰ ਹੈਗਾ, ਜੋਗੇ ਤੋਂ ਜਦੋਂ ਥੋੜਾ ਗਾਹਾਂ ਆਉਂਦੇ ਆ ਨਾਲ ਹੀ ਆ। ਤੇ ਇੱਥੇ ਛਕ ਕੇ ਹੁਣ ਲੰਗਰ, ਦਸ ਕੁ ਮਿੰਟ ਰੈਸਟ ਕਰਦੇ ਆ, ਫਿਰ ਤੁਰਾਂਗੇ। ਡੇਰੇ 'ਤੇ ਤੁਰ ਪਏ ਆ ਜੀ ਆਪਾਂ ਤੇ ਹੁਣ ਚੱਲਦੇ ਆ ਅੱਗੇ ਵੱਲ ਨੂੰ ਵੱਧਦੇ ਆ। ਸਫ਼ਰ ਆਪਣਾ ਰਹਿ ਗਿਆ ਇੱਥੋਂ ਤੇਰਾਂ ਕਿਲੋਮੀਟਰ। ਆਪਣਾ ਸਫ਼ਰ ਰਹਿ ਗਿਆ ਜੀ ਅੱਜ ਦਾ ਦਸ ਕਿਲੋਮੀਟਰ ਤੇ ਫਿਰ ਆਪਾਂ ਗੁਰਦੁਆਰਾ ਸਾਹਿਬ ਰੁਕ ਜਾਂਗੇ। ਇਧਰ ਆਪਣੇ ਨਾਲ ਦਾ ਕੋਟ ਲਾ ਲਿਆ ਆਪਾਂ ਨੇ, ਗਰਮੀ ਲੱਗਣ ਲੱਗ ਗਈ ਸੀ, ਦੁਪਹਿਰਾ ਹੋ ਗਿਆ। ਬਰਦਾਰ ਢਾਬੇ ਤੋਂ ਪੀ ਲਈ ਜੀ ਆਪਾਂ ਚਾਹ, ਤੇ ਚਾਹ ਪੀ ਕੇ ਚੋਬਰ ਗਏ ਤੁਰ ਪਏ ਦੁਬਾਰੇ। ਚਾਲੇ ਪਾ ਦੇ, ਹੋਰ ਕੋਈ ਦਿੱਕਤ ਨਹੀਂ, ਕੱਲੇ ਹਜੇ ਥੋੜੇ ਥੋੜੇ ਪੈਰ ਦੁਖਣ ਲੱਗੇ ਨੇ। ਦਿਖਾਵਾਂਗੇ ਤੁਹਾਨੂੰ ਸਾਰੇ ਟੂਰ ਦੀ ਯਾਤਰਾ ਦਾ ਆਪਣਾ ਕੀ ਪ੍ਰੋਸੈਸ ਆ। ਆਪਾਂ ਬੈਠੇ ਆ ਜੀ ਰਸਤੇ 'ਚ ਰੈਸਟ ਕਰਨ, ਆਪਣੇ ਨਾਲ ਇੱਧਰ ਪਿਆ ਚੁੰਬੀ ਜੀ ਥੱਲੇ ਬੈਠੇ ਆ, ਸੱਤੜਾ ਜਿਹਾ ਬਣਿਆ ਹੋਇਆ ਹੈਗਾ, ਪੱਖੋਂ ਪਹੁੰਚ ਗਏ। ਅੰਮ੍ਰਿਤਸਰ ਵਾਲੇ ਰੋਡ ਬਣੀ ਹੋ ਗਏ ਜੀ ਸਿੱਧੇ ਮੋਗਾ ਅੰਮ੍ਰਿਤਸਰ। ਇੱਥੋਂ ਆਪਣਾ ਤਾਜੋ ਦਾ ਸਫ਼ਰ ਰਹਿ ਗਿਆ ਗੁਰਦੁਆਰਾ ਸਾਹਿਬ ਦਾ ਛੇ ਕਿਲੋਮੀਟਰ। ਚਾਲ ਵਿਗੜਦੀ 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 ਇੰਨੀ ਵਿਗੜ ਗਈ, ਤੁਸੀਂ ਦੇਖ ਸਕਦੇ ਹੋ, ਮੇਰਾ ਵੀ ਸੇਮ ਹੀ ਹਾਲ ਆ। ਹੁਣ ਇਹ ਤੋਂ ਬਾਅਦ ਬਸ ਥੋੜੀ ਥੋੜੀ ਚਾਲ ਸੈੱਟ ਹੁੰਦੀ ਜਾਊ। ਅੱਜ ਜਿਵੇਂ ਖਰਾਬ ਆ, ਅੱਜ ਜਮਾ ਬੁਰਾ ਹਾਲ ਹੋ ਜੂ ਪੈਰਾਂ ਪੂਰਾਂ ਦਾ, ਤੇ ਉਦੋਂ ਬਾਅਦ ਹੌਲੀ ਹੌਲੀ ਸੈੱਟ ਹੁੰਦੇ ਜਾਣਗੇ। ਇੱਕ ਦੋ ਦਿਨ ਤਾਂ ਔਖਾ ਹੋਊਗਾ। ਸਫ਼ਰ ਰਹਿ ਗਿਆ ਆਪਣਾ ਚਾਰ ਕਿਲੋਮੀਟਰ, ਦੇਖਦੇ ਆ ਇੱਕ ਘੰਟੇ ਚ ਕੱਢ ਦਾਂਗੇ ਕਿ ਨਾ।
ਹੋਣ ਲੱਗ ਜਾਂਦਾ।
ਆਪਾਂ ਤਾਜੋ ਪਹੁੰਚ ਗਏ ਜੀ ਤੇ ਸਾਢੇ ਚਾਰ ਦਾ ਟਾਈਮ ਹੋਣ ਵਾਲਾ। ਗੁਰਦੁਆਰਾ ਸਾਹਿਬ ਇੱਥੋਂ ਇੱਕ ਕਿਲੋਮੀਟਰ ਰਹਿ ਗਿਆ।
ਟਰਾਲਿਆਂ ਤੇ ਸਿੱਧੂ ਦਾ
ਆਪ ਜੀ ਦਾ ਸਵਾਗਤ ਆ ਡੇਰਾ ਬਾਬਾ ਪੰਜਾਬ ਸਿੰਘ, ਪਿੰਡ ਤਾਜੋਕੇ।
ਸਿੰਘ।
ਆਪਾਂ ਪਹੁੰਚ ਗਏ ਜੀ ਗੁਰਦੁਆਰਾ ਸਾਹਿਬ ਤਾਜੋਕੇ, ਡੇਰਾ ਬਾਬਾ ਪੰਜਾਬ ਸਿੰਘ। ਤੇ ਚੱਲਦੇ ਅੰਦਰ, ਪੁੱਛਦੇ ਆ ਰਾਤ ਕੱਟਣੀ ਆ, ਕਮਰੇ ਕੁਮਰੇ ਬਾਰੇ ਪੁੱਛਦੇ ਆ ਕੀ ਕਹਿੰਦੇ ਆ। ਕਰਾਉਣੇ ਆ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ।
ਆਏ ਹੈ ਜੀ ਦਰਬਾਰ ਸਾਹਿਬ ਮੱਥਾ ਟੇਕਣ, ਮੱਥਾ ਟੇਕ ਕੇ ਦਰਸ਼ਨ ਕਰਕੇ ਗੁਰਦੁਆਰਾ ਸਾਹਿਬ ਦੇ। ਗੁਰਦੁਆਰਾ ਸਾਹਿਬ ਆ ਗਏ ਸੀ ਜੀ ਤੇ ਆਪਾਂ ਨੂੰ ਕਮਰਾ ਮਿਲ ਗਿਆ ਇੱਥੇ। ਸਾਰੇ ਗੱਦੇ ਲੱਗੇ ਹੋਏ ਨੇਗੇ ਤੇ ਇੱਧਰ ਆਪਾਂ ਪੈ ਗਏ ਤੇ ਪੱਖਾ ਲੱਗਿਆ ਹੋਇਆ, ਇੱਧਰ ਏਸੀ ਲੱਗਿਆ ਹੋਇਆ ਹੈਗਾ।
ਚੱਲਦਾ ਨਹੀਂ ਪਰ ਪਰ ਚਲਾਉਂਦੇ ਨਹੀਂ ਗਏ।
ਪਏ ਆ, ਚਲਾਉਂਦੇ ਨਹੀਂ ਏਸੀ, ਠੰਡ ਆ, ਨਹੀਂ ਤਾਂ ਮਰ ਜਾਗੇ ਰਾਤੇ ਰਾਤੀ।